ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ vlog ਸਵੇਰੇ ਸਵੇਰੇ ਸ਼ੁਰੂ ਕਰ ਲਿਆ ਕਿਉਂਕਿ ਅੱਜ ਘਰ ਦਾ ਹੀ vlog ਬਣਾਵਾਂਗੇ, ਕੀ ਕਰਦੇ ਆ। ਤੇ ਇੱਧਰ ਮਨਵੀਰ ਇਹ ਰੈਡੀ ਹੋਣ ਦਿਆ ਆਪਣੀ ਯੂਨੀਵਰਸਿਟੀ ਜਾਣ ਨੂੰ। ਇਹ ਉਹੀ ਇਹਨੇ ਜੀਨਸ ਪਾਈ ਹੋਈ ਹੈ ਜਿਹੜੀ ਆਪਾਂ ਲੈ ਕੇ ਆਏ ਸੀ ਜੂਡੀਓ ਤੋਂ, ਲੈ ਕੇ ਆਏ ਸੀ ਨਹੀਂ ਲੈ ਕੇ ਆਏ ਆ ਜੂਡੀਓ ਤੋਂ। ਤੇ ਟੀ-ਸ਼ਰਟ ਵਧੀਆ ਲੱਗਦੀ ਆ। ਤੇ ਜਿਹੜੇ ਕੱਲ੍ਹ ਇਹੋ ਪਾ ਕੇ ਗਿਆ ਕੱਪੜੇ, ਮੀਂਹ ਇੰਨਾ ਤੇਜ਼ ਆ ਗਿਆ, ਮੀਂਹ ਇੰਨਾ ਤੇਜ਼ ਆ ਗਿਆ ਵੀ ਇਹਦੇ ਉਹ ਵਾਲੇ ਕੱਪੜੇ ਵੀ ਤੇ ਜਿਹੜੇ ਸ਼ੂਜ਼ ਨਵੇਂ ਪਾ ਕੇ ਗਿਆ ਸਾਰੇ ਗਿੱਲੇ ਹੋ ਗਏ ਹੈ ਨਾ। ਮੈਂ ਕਿਹਾ ਹਾਏ, ਹਜੇ ਇੱਕ ਦਿਨ ਪਾਏ ਆ, ਇੱਕ ਦਿਨ ਹੋਇਆ ਲੈ ਕੇ ਆਇਆ ਨੂੰ ਤੇ ਪਾਏ ਆ, ਤੇ ਤੂੰ ਇਹਨਾਂ ਦਾ ਬੁਰਾ ਹਾਲ ਵੀ ਕਰਤਾ। ਹੁਣ ਅੱਜ ਉਹਨਾਂ ਨੂੰ ਧੁੱਪੇ ਰੱਖੂੰਗੀ। ਆਹ ਜਨਾਬ ਜੀ ਦੇਖੋ, ਇਹ ਵਾਲਾ, ਇਹ ਸਾਰੀ ਰਾਤ ਮੇਰੇ ਸਰਾਣੇ ਬੈਠੀ ਏ, ਕਰੀ ਜਾਊ ਬਊ ਬਊ ਬਊ। ਹੁਣ ਦੇਖ ਕੇ ਕਿੱਦਾਂ ਸੁੱਤੀ ਪਈ ਆ। ਹੁਣ ਨਹੀਂ ਪਗੀ ਤੈਨੂੰ ਕੁਛ ਹੁੰਦਾ, ਹੁਣ ਨਹੀਂ ਕੁਛ ਹੁੰਦਾ ਤੈਨੂੰ। ਇਹਨੂੰ ਨਾ ਪਰਸੋਂ ਰਾਤੀ ਇਹਨੂੰ ਦੌਰਾ ਪੈ ਗਿਆ। ਉਹ ਕੁੱਤਿਆਂ ਨੂੰ ਇੱਕ ਦੌਰਾ ਪੈਂਦਾ ਹੁੰਦਾ ਨਾ ਜਿਹਦੇ ਵਿੱਚ ਲੱਤਾਂ ਤੇਜ਼ ਤੇਜ਼ ਚਲਾਉਣ ਲੱਗ ਪੈਂਦੇ ਆ, ਪਤਾ ਨਹੀਂ ਲੱਗਦਾ। ਅੱਗੇ ਵੀ ਦੋ ਵਾਰੀ ਇਹਨਾਂ ਇੱਦਾਂ ਹੋਈ ਸੀ। ਤੇ ਪਰਸੋਂ ਰਾਤੀ ਇਹਨੂੰ ਦੌਰਾ ਪੈ ਗਿਆ। ਉਹ ਤਾਂ ਫੇਰ ਉਹਨੂੰ ਕੀ ਕਹੀਦਾ, ਘੰਟਾ ਮੈਂ ਤਾਂ ਮਨੀ ਇਹਨੂੰ ਮਲਦੇ ਮੁਲਦੇ ਰਹੇ, ਪਗੀ ਨੂੰ ਪਿੱਠ ਪੁੱਠ ਇਹਦੀ ਮਲਦੇ ਰਹੇ, ਸਿਰ 'ਚ ਖਾ ਕਰਦੇ ਰਹੇ, ਫੇਰ ਜਾ ਕੇ ਮਸੀਂ ਘੰਟੇ ਬਾਅਦ 'ਚ ਸਹੀ ਹੋਈ। ਦੇਖ ਲਓ, ਇਹ ਕੁੱਤੇ ਰੱਖਣੇ ਸੌਖੇ ਨਹੀਂ, ਇਹ ਗੰਦੇ ਕੁੱਤੇ ਰੱਖਣੇ ਸੌਖੇ ਨਹੀਂ। ਇਹ ਗੁੱਲੂ ਸਾਡਾ, ਇਹ ਸਾਡਾ ਗੁੱਲੂ ਆ, ਇਹ ਸਾਡਾ ਗੁੱਲੂ ਆ। ਅਸੀਂ ਕਿਹਾ ਕਿਤੇ ਗੁੱਲੂ ਮਾਰੀ ਚੱਲਾ। ਸਾਰੀ ਰਾਤ ਬੈਠੀ ਕਰੀ ਜਾਊ ਮੇਰੇ ਸਰਾਣੇ ਬਹੂ ਬਹੂ ਬਹੂ। ਤੇ ਹੁਣ ਇਹਨੇ ਸਾਰਾ ਦਿਨ ਦੇਖੀ ਸੁੱਤੀ ਰਹਿਣਾ ਘੂਕ। ਆ ਸਾਰਾ ਦਿਨ ਸੁੱਤੀ ਰਹਿਣਾ ਇਹਨੇ, ਸਾਰਾ ਦਿਨ। ਚੱਲ ਸੌਂ ਜਾ, ਸੌਂ ਜਾ। ਜਦੋਂ ਮੈਂ ਝਾੜੂ ਲਾਉਣਾ ਨਾ, ਉਹ ਦੇਖ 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 ਕਹਿੰਦੀ ਫੇਰ ਕਰ, ਇੱਥੇ ਬੈਠ, ਇੱਥੇ ਹੀ ਕਰੂੰ। ਲੈ ਇਹਦੀ ਮਸਤੀ, ਕਹਿੰਦੀ ਫੇਰ ਕਰ ਮੇਰੇ ਖਾਜ। ਹੁਣ ਹੁਣ ਨੀਂਦ ਉੱਡ ਗਈ ਸਾਰੀ, ਸਾਰੀ ਨੀਂਦ ਨੂੰਦ ਤੇਰੀ ਉੱਡ ਗਈ। ਮੋਟੋ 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 ਮੋਟੋ। ਨਹੀਂ ਹੁਣ ਨਹੀਂ ਕਰਨੀ ਪਗੀ, ਮੈਂ ਝਾੜੂ ਲਾਉਣ ਲੱਗੀ ਆ। ਨੋ। ਤੇ ਹੁਣ ਲਾ ਲਈਏ ਜੀ ਆਪਾਂ ਝਾੜੂ। ਇਹ ਸੂਟ ਮੈਂ ਸੀਣਾ ਸ਼ੁਰੂ ਕੀਤਾ ਹੋਇਆ, ਗਲਾ ਗੁਲੇ ਤੇ ਮੈਂ ਲੈਸ ਜਿਹੜੀ ਆ ਉਹ ਲਾ ਲਈ ਆ। ਅੱਜ ਬਾਹਾਂ ਜੋੜੂੰਗੀ, ਪੱਲਿਆਂ ਤੇ ਦੇਖਦੀ ਕਿੱਦਾਂ ਲੈਸ ਲਾਉਣੀ ਆ। ਤੇ ਇਹ ਸਲਵਾਰ ਤਿਆਰ ਕਰ ਲਈ ਆ, ਪੌਂਚੇ ਨਹੀਂ ਮੇਰੀ ਮਸ਼ੀਨ ਤੇ ਸਹੀ ਬਣਦੇ, ਉਹ ਦੀਦੀ ਨੂੰ ਦੇ ਦਿੰਦੀ ਹੁੰਦੀ ਇੱਥੇ ਬਣਾਉਣ ਵਾਸਤੇ, ਇੱਕ ਦੀਦੀ ਨੂੰ। ਤੇ ਚਲੋ ਜੀ ਹੁਣ ਗਾਂਹ ਵਾਲੇ ਕੰਮ ਕਰੀਏ ਹੋਰ ਆਪਾਂ।
ਧਿਆਨ ਨਾਲ ਜਾਇਆ ਕਰ। ਅੱਛਾ, ਆਹ ਦੇਖ ਲਓ ਜੀ, ਜੂਡੀਓ ਵਾਲੇ ਬੂਟ ਪਾ ਕੇ ਗਿਆ ਸੀ ਤੇ ਇਹ ਕੱਲ ਮੀਂਹ ਦੇ ਵਿੱਚ ਭਿੱਜ ਗਏ। ਹੁਣ ਧੁੱਪ ਨਿਕਲੂਗੀ, ਧੁੱਪੇ ਰੱਖੂੰਗੀ। ਮੀਂਹ ਕੱਲ ਬਹੁਤ ਆਇਆ, ਬਹੁਤ ਮੀਂਹ, ਜ਼ਿਆਦਾ ਹੀ ਮੀਂਹ ਆ ਗਿਆ ਸੀ ਕੱਲ੍ਹ। ਧਿਆਨ ਨਾਲ ਜਾਇਆ ਕਰ। ਮੀਂਹ ਹਜੇ ਵੀ ਪੈਂਦਾ। ਇਹ ਚੱਲਾ ਜੀ ਮੇਰਾ ਸ਼ੇਰ ਸਿੰਘ ਪੜਨ ਵਾਸਤੇ। ਆਹ ਕਿੱਥੇ ਹਲਵਾਈ ਆ। ਭੇਜ ਲਈਏ ਆਪਣੇ ਪੁੱਤਰ ਨੂੰ ਪੜਨ। ਇਹ ਹੈ ਜੀ ਸ਼ਾਮ ਦਾ ਟਾਈਮ। ਕੁਛ ਬਣਾਉਣ ਦੀ ਨਹੀਂ ਸਮਝ ਲੱਗਦੀ ਕੀ ਬਣਾਈਏ, ਰੋਜ਼ ਹੀ ਪੰਗਾ, ਕੀ ਬਣਾਈਏ ਸਬਜ਼ੀ ਵਿੱਚ, ਕਿਹੜੀ ਸਬਜ਼ੀ ਬਣਾਈਏ। ਕੋਈ ਮਨੀ ਨਹੀਂ ਖਾਂਦਾ ਸਬਜ਼ੀ, ਕੋਈ ਮੈਂ ਨਹੀਂ ਖਾਂਦੀ ਤੇ ਕੋਈ ਸਾਡੇ ਬੇਬੇ ਬਾਪੂ ਨਹੀਂ ਖਾਂਦੇ, ਤਾਂ ਕਰਕੇ ਸਮਝ ਹੀ ਨਹੀਂ ਲੱਗਦੀ ਹੁੰਦੀ ਕੀ ਬਣਾਈਏ। ਫਿਰ ਮਨਵੀਰ ਤੇ ਅੱਜ ਲੇਟ ਆਉਣਾ ਤੇ ਮੈਂ ਮਨੀ ਦੇ ਬਾਬੇ ਨੂੰ ਕਿਹਾ ਸੀ ਮੈਨੂੰ ਆਹ ਸੋਇਆਬੀਨ ਦਾ ਚੂਰਾ ਜਿਹੜਾ ਹੁੰਦਾ ਨਾ, ਆਹ ਵਾਲਾ ਸੋਇਆਬੀਨ ਦਾ ਚੂਰਾ, ਇਹ ਲਿਆ ਦਿਓ ਤੇ ਇਹਦੀ ਭੁਰਜੀ ਜਿਹੀ ਜਿਹੜੀ ਬਣਦੀ ਆ ਉਹ ਮੈਂ ਬਣਾ ਲੈਂਦੀ ਹਾਂ। ਫੋਨ ਕੀਤਾ ਸੀ ਮੈਂ ਭਾਜੀ ਨੂੰ, ਗੋਭੀ ਗੋਭੀ ਭਾਜੀ ਕਹਿੰਦੇ ਸਾਰੀ ਵਿਕ ਗਈ। ਤੇ ਹੁਣ ਮੈਂ ਇਹਨਾਂ ਦਾ ਕੱਟ ਕਟਾਈਆ ਕਰਕੇ ਫਿਰ ਲਾਉਂਦੀ ਇਹਨਾਂ ਨੂੰ ਤੜਕਾ। ਤੇ ਅੱਜ ਦੀਦੀ ਗਏ ਵਿਆਹ ਤੇ, ਜਿਹੜੇ ਭਾਂਡੇ ਮਾਂਜਣ ਆਉਂਦੇ ਹੁੰਦੇ ਤੇ ਜਿੰਨੇ ਕੁ ਭਾਂਡੇ ਆ ਤੇ ਉਹ ਵੀ ਮੈਂ ਮਾਂਜ ਲਾਂ। ਇਹਨਾਂ ਨੂੰ ਮਾਂਜ ਮੂੰਜ ਕੇ, ਸੈਲਫ ਸੁਲਫ ਸਾਫ਼ ਕਰਕੇ, ਭਾਂਡੇ ਮਾਂਜ ਕੇ ਸੈਲਫ ਸਾਫ਼ ਕਰਕੇ ਤਾਂ ਫੇਰ ਲਾਉਂਗੀ ਮੈਂ ਤੜਕਾ ਤੇ ਨਾਲੇ ਦਊਂਗੀ ਦੁੱਧ ਨੂੰ ਉਬਾਲਾ। ਕਿੰਨੇ ਕੰਮ ਹੋ ਜਾਂਦੇ ਸ਼ਾਮ ਦੇ। ਤਾਂ ਫਿਰ ਦੇਖਦੇ ਹਾਂ ਹੋਰ ਜਿਹੜਾ ਕੰਮ ਕਰਨ ਵਾਲਾ ਰਸੋਈ 'ਚ ਉਹ ਕਰਦੇ ਹਾਂ। ਤੇ ਇੱਥੇ ਜੀ ਮੈਂ ਬਰਤਨ ਵਗੈਰਾ ਜਿੰਨੇ ਸੀ ਉਹ ਇਕੱਠੇ ਕਰ ਲਏ। ਇਹ ਤਾਂ ਕੁਛ ਹੀ ਬਰਤਨ ਸੀ, ਉੱਦਾਂ ਤਾਂ ਸਾਡੇ ਕਿੰਨੇ ਹੀ ਭਾਂਡੇ ਹੁੰਦੇ, ਉਹ ਪਹਿਲਾਂ ਮਾਂਜ ਲਏ ਸੀਗੇ। ਇਹ ਜਿਹੜੀ ਤਕਰੀਬਨ ਤਿੰਨ ਸਾਢੇ ਤਿੰਨ ਵਜੇ ਚਾਹ ਬਣਦੀ ਹੈ, ਇਹ ਉਹ ਵਾਲੀ ਸੀ ਤੇ ਕੁਛ ਦੁੱਧ ਵਾਲੇ ਭਾਂਡੇ ਜਿਹੜੇ ਉਹ ਸੀ। ਤੇ ਮਨੀ ਦੀ ਦਾਦੀ ਮਨੀ ਨੂੰ ਉਡੀਕਦੀ ਸੀ, ਉਹ ਬੈਠੀ ਸੀ ਮੰਮੀ ਦੂਜੇ ਵਿਹੜੇ ਦੇ ਵਿੱਚ, ਜਿਹੜਾ ਮੇਨ ਗੇਟ ਹੈ ਉੱਧਰ ਜਿਹੜਾ ਵਿਹੜਾ, ਮੰਮੀ ਉੱਧਰ ਬੈਠੀ ਸੀਗੀ ਮਨਵੀਰ ਕਰਕੇ, ਕਿਉਂਕਿ ਗੇਟ ਦਾ ਕੁੰਡਾ ਲਾਇਆ ਹੁੰਦਾ ਤੇ ਦਾਦੀ ਖੋਲ੍ਹ ਕੇ ਫਿਰ ਬੈਠੀ ਹੁੰਦੀ ਵੀ ਮਨਵੀਰ ਆਉਣਾ ਹੋਣਾ। ਪਤਾ ਹੀ ਆ ਸਾਰਿਆਂ ਨੂੰ, ਦਾਦੇ ਦਾਦੀਆਂ ਨੂੰ ਕਿੰਨਾ ਹੁੰਦਾ, ਉਹਨੂੰ ਕੀ ਕਹੀਦਾ, ਪੋਤੇ ਪੋਤੀਆਂ ਦਾ, ਚਾਹੇ ਕੋਈ ਵੀ ਆ, ਹਰ ਇੱਕ ਦਾਦੇ ਦਾਦੀਆਂ ਨੂੰ ਆਪਣੇ ਪੋਤੇ ਪੋਤੀਆਂ ਨਾਲ ਤੇ ਪਿਆਰ ਜਿਹੜਾ ਉਹ ਹੁੰਦਾ ਹੀ ਆ। ਤੇ ਇੱਦਾਂ ਹੀ ਸਾਡੇ ਮਨੀ ਦੀ ਦਾਦੀ ਆ। ਤੇ ਦੇਖ ਲਓ ਮਨਵੀਰ ਸਾਢੇ ਸਤਾਰਾਂ ਸਾਲ ਦਾ ਹੋ ਗਿਆ, ਸੁੱਖ ਨਾਲ ਅਠਾਰਾਂ ਸਾਲ ਦਾ ਹੋ ਜਾਣਾ, ਤੇ ਹਜੇ ਤੱਕ ਵੀ ਉਹਨੂੰ ਕੀ ਕਹੀਦਾ, ਮੰਮੀ ਸਾਡੀ, ਮਤਲਬ ਕਿ ਮੇਰੀ ਸੱਸ ਮੰਮੀ ਸਾਡੀ, ਮੈਨੂੰ ਉਹਨੂੰ ਇਹ ਨਹੀਂ ਹੁੰਦਾ ਵੀ ਮੈਂ ਰੋਟੀ ਦੇਵਾਂ ਮਨੀ ਨੂੰ, ਕਿਉਂਕਿ ਮੈਂ ਜਦੋਂ ਮਨਵੀਰ ਨੂੰ ਪਾਲਿਆ ਹੀ ਮੇਰੇ ਸੱਸ ਸਹੁਰੇ ਨੇ ਹੀ ਆ, ਉਹਦੇ ਦਾਦੇ ਦਾਦੀ ਨੇ ਹੀ ਉਹਨੂੰ ਪਾਲਿਆ ਹੋਇਆ।
ਕਿਉਂਕਿ ਮੇਰੀ ਜਿੱਦਾਂ ਮੈਂ ਦੱਸਿਆ ਹੀ ਹੈਲਥ ਪ੍ਰੋਬਲਮਸ ਇੰਨੀਆਂ ਹੋਣ ਕਰਕੇ ਜਾਂ ਕਿੱਦਾਂ ਵੀ ਕ੍ਰਿਟੀਕਲੀ ਕੰਡੀਸ਼ਨ ਸੀਗੀ ਮੇਰੀ, ਉਸ ਕਰਕੇ ਤਕਰੀਬਨ ਦਾਦੇ ਦਾਦੀ ਕੋਲ ਹੀ ਉਹ ਜ਼ਿਆਦਾ ਰਿਹਾ ਅਤੇ ਦਾਦੇ ਦਾਦੀ ਨਾਲ ਉਹਦਾ ਬਹੁਤ ਪਿਆਰ ਆ ਮੇਰੇ ਪੁੱਤਰ ਦਾ, ਅਤੇ ਰੱਬ ਕਰੇ ਇੱਦਾਂ ਹੀ ਬਣਿਆ ਵੀ ਰਹੇ। ਅਤੇ ਮੈਂ ਮਨਵੀਰ ਨੂੰ ਕਹਿੰਦੀ ਹੁੰਦੀ, ਮੈਂ ਕਿਹਾ ਹੁੰਦੀ ਹੁੰਦੀ ਮਨਵੀਰ ਤੂੰ ਬਹੁਤ ਹੀ ਕਰਮਾਂ ਵਾਲਾ ਵੀ ਤੇਰਾ ਦਾਦਾ ਦਾਦੀ ਤੇਰੇ ਸਿਰ 'ਤੇ ਬੈਠੇ ਆ ਅਤੇ ਤੈਨੂੰ ਦਾਦੇ ਦਾਦੀ ਦਾ ਪਿਆਰ ਮਿਲਦਾ। ਅਸੀਂ ਤਾਂ ਚਲੋ ਆਪਣੇ ਦਾਦਾ ਦਾਦੀ ਦੇਖੇ ਹੀ ਨਹੀਂ ਸੀਗੇ, ਸਾਡੇ ਡੈਡੀ ਹੁਣੀ ਛੋਟੇ ਸੀਗੇ ਜਦੋਂ ਉਹਨਾਂ ਦੇ ਮਾਂ ਪਿਓ ਦੀ ਡੈਥ ਹੋ ਗਈ ਸੀਗੀ, ਅਸੀਂ ਤਾਂ ਦੇਖੇ ਨਹੀਂ ਆਪਣੇ ਦਾਦਾ ਦਾਦੀ। ਅਤੇ ਮੈਂ ਮਨਵੀਰ ਦੇ ਡੈਡੀ ਨੂੰ ਵੀ ਕਹਿੰਦੀ ਹੁੰਦੀ, ਮੈਂ ਕਹਿੰਦੀ ਹੁੰਦੀ ਤੁਸੀਂ ਵੀ ਕਰਮਾਂ ਵਾਲੇ ਆ ਵੀ ਚਲੋ ਤੁਹਾਡੀ ਇਸ ਏਜ ਦੇ ਵਿੱਚ ਵੀ ਤੁਹਾਡੇ ਮਾਂ ਪਿਓ ਜਿਹੜੇ ਉਹ ਤੁਹਾਡੇ ਸਿਰ 'ਤੇ ਬੈਠੇ ਆ ਅਤੇ ਤੁਹਾਡੇ ਸਿਰ 'ਤੇ ਹੱਥ ਆ ਉਹਨਾਂ ਦਾ, ਤੁਹਾਡੇ ਮਾਂ ਪਿਓ ਦਾ। ਵੀ ਚਲੋ ਸਾਡੇ ਮੇਰੇ ਤਾਂ ਡੈਡੀ ਦੀ ਵੀ ਡੈਥ ਹੋ ਗਈ ਸੀਗੀ ਜਦੋਂ ਮੈਂ ਨਾਈਨਥ ਕਲਾਸ ਵਿੱਚ ਪੜ੍ਹਦੀ ਸੀਗੀ, ਉਦੋਂ ਸਾਡੇ ਡੈਡੀ ਦੀ ਡੈਥ ਹੋ ਗਈ ਸੀ, ਮੇਰੇ ਡੈਡੀ ਦੀ। ਅਤੇ ਜਲਦੀ ਮੇਰੀ ਮੈਰਿਜ ਹੋ ਗਈ ਸੀਗੀ, ਬਸ ਇੱਦਾਂ ਹੀ ਛੋਟੇ ਛੋਟੇ ਵਿਆਹ ਦਿੱਤੇ। ਮੈਂ ਤਾਂ ਜ਼ਿਆਦਾ ਮੇਰੀ ਏਜ ਤਾਂ ਛੋਟੀ ਸੀ ਜਦੋਂ ਮੇਰੀ ਮੈਰਿਜ ਕਰ ਦਿੱਤੀ ਸੀ, ਬਸ ਇਹਨਾਂ ਗੱਲਾਂ ਕਰਕੇ, ਇਹਨਾਂ ਗੱਲਾਂ ਕਰਕੇ ਵੀ ਨਹੀਂ ਕੁਛ, ਉਹ ਬਸ ਉਹਨੂੰ ਕੀ ਕਹੀਦਾ ਸੰਜੋਗ ਸੀਗੇ ਸਾਡੇ, ਜਾਂ ਜਿਹਨੂੰ ਕਹਿ ਲਓ ਵੀ ਪਤਾ ਨਹੀਂ ਕਿੱਦਾਂ ਹੋ ਗਿਆ, ਬਸ ਸਾਡਾ ਵਿਆਹ ਹੋ ਗਿਆ ਵੀ ਜਦ ਕਿ ਮੇਰੇ ਸੁਪਨੇ ਤਾਂ ਬਹੁਤ ਸੀਗੇ। ਅਤੇ ਅਤੇ ਬਸ ਚਲੋ ਫਿਰ ਵੀ ਚੰਗਾ, ਮਨੀ ਦੇ ਡੈਡੀ ਚੰਗੇ ਆ, ਮੰਮੀ ਡੈਡੀ ਵੀ ਸਾਡੇ ਬਹੁਤ ਚੰਗੇ ਆ। ਸੱਸ ਸਹੁਰਾ ਮੇਰੇ ਮੰਮੀ ਡੈਡੀ ਮਨੀ ਦੇ ਦਾਦਾ ਦਾਦੀ ਬਹੁਤ ਚੰਗੇ ਆ, ਬਹੁਤ ਨਾਈਸ ਆ। ਗੁੱਸੇ ਵਾਲੇ ਜ਼ਰੂਰ ਆ, ਚਲੋ ਜਿੱਦਾਂ ਵੀ ਆ ਜੋ ਵੀ ਆ, ਪਰ ਉਹਨਾਂ ਨੂੰ ਵੀ ਪਤਾ ਸਾਡੇ ਪੁੱਤਰ ਦਾ ਘਰ ਆ ਅਤੇ ਜੋ ਵੀ ਹੋ ਸਕੇ ਜਿੰਨਾ ਵੀ ਸਾਡੇ ਡੈਡੀ ਅੱਜ ਵੀ ਘਰ ਦੇ ਵਿੱਚ ਹਰ ਇੱਕ ਚੀਜ਼ ਦਾ ਧਿਆਨ ਦਿੰਦੇ ਆ। ਅਤੇ ਜਿਹੜੇ ਸਾਡੇ ਸਹੁਰਾ ਸਾਹਿਬ ਆ, ਮੀਨਸ ਕਿ ਮੇਰੇ ਮਨੀ ਦੇ ਦਾਦਾ, ਉਹ ਤੋਂ ਉਹਨਾਂ ਤੋਂ ਤਕਰੀਬਨ ਸਾਰੇ ਡਰਦੇ ਆ। ਜਦੋਂ ਵੀ ਕੋਈ ਗੱਲ ਹੁੰਦੀ ਮਨੀ ਦੇ ਬਾਬੇ ਨੇ ਡੈਡੀ ਨੇ ਕਰਨੀ ਹੁੰਦੀ ਜਾਂ ਮਨੀ ਨੇ ਕਰਨੀ ਹੁੰਦੀ, ਇਹ ਮੈਨੂੰ ਮੂਹਰੇ ਕਰਦਾ ਹੁੰਦਾ, ਮੰਮਾ ਤੁਸੀਂ ਕਰੋ ਬਾਬੇ ਨਾਲ ਗੱਲ, ਕਿਉਂਕਿ ਇੱਕ ਮੈਂ ਹੀ ਆ ਜਿਹੜੀ ਮਨੀ ਦੇ ਬਾਬੇ ਨਾਲ ਗੱਲਬਾਤ ਕਰ ਲੈਂਦੀ ਹਾਂ ਜਾਂ ਕੋਈ ਗੱਲ ਕਹਿ ਦਿੰਦੀ ਹਾਂ, ਕੋਈ ਵੀ ਘਰ ਦੇ ਵਿੱਚ ਹੁੰਦੀ ਹੈ ਜਿਹੜੀ ਕਰਨੀ ਹੁੰਦੀ ਜ਼ਰੂਰੀ, ਜਾਂ ਜਿਹੜਾ ਪਤਾ ਇਹਨਾਂ ਨੂੰ ਵੀ ਬਾਬੇ ਨੇ ਨਹੀਂ ਮੰਨਣਾ, ਇਹ ਮੈਨੂੰ ਮੂਹਰੇ ਕਰ ਦਿੰਦੇ ਹੁੰਦੇ ਆ, ਅਗੇ ਤੁਸੀਂ ਪੁੱਛੋ ਉਹਨੂੰ ਕੀ ਕਹੀਦਾ ਬਾਬੇ ਨੂੰ, ਫਿਰ ਮੈਂ ਪੁੱਛਦੀ ਹੁੰਦੀ। ਜਿੱਦਾਂ ਕਿ ਹੁਣ ਉਹ ਰੁੱਖ ਲਾਉਣੇ ਸੀ, ਜਿੰਨੀ ਕੁ ਪੈਲੀ ਆ ਉਹਦੇ ਵਿੱਚ ਰੁੱਖ ਲਾਉਣੇ ਸੀਗੇ ਅਤੇ ਅਸੀਂ ਇਹ ਸਲਾਹਾਂ ਬਣਾਉਂਦੇ ਸੀ, ਅਤੇ ਫਿਰ ਅਸੀਂ ਡੈਡੀ ਤੋਂ ਪੁੱਛਿਆ, ਉਹ ਕਹਿੰਦੇ ਮੇਰੇ ਕੋਲ ਵੀ ਪੱਠੇ ਜਿਹੜੇ ਉਹ ਨਹੀਂ ਬਜਾ ਹੁੰਦੇ, ਵੀ ਤੁਸੀਂ ਰੁੱਖ ਹੀ ਲਾ ਦਿਓ ਤਾਂ ਚੰਗੀ ਗੱਲ ਹੀ ਆ, ਵੀ ਮੇਰੇ ਕੋਲੋਂ ਨਹੀਂ ਹੁੰਦਾ ਹੁਣ। ਅਤੇ ਇੱਦਾਂ ਕਰਕੇ ਉਹਨੂੰ ਕੀ ਕਹੀਦਾ ਸਾਡੇ ਘਰ ਦੇ ਵਿੱਚ ਜਿਹੜੀ ਗੱਲ ਵੀ ਡੈਡੀ ਨਾਲ ਕਰਨੀ ਹੋਵੇ ਜਾਂ ਕਿੱਦਾਂ, ਉਹ ਜਾਂ ਇਹ ਮੈਨੂੰ ਮੂਹਰੇ ਕਰ ਦਿੰਦੇ ਅਤੇ ਜਿਹੜੀ ਮੈਂ ਨਹੀਂ ਕਰ ਸਕਦੀ ਗੱਲ ਉਹ ਫਿਰ ਮੈਂ ਮਨੀ ਨੂੰ ਕਹਿ ਦਿੰਦੀ ਹੁੰਦੀ ਜਾਂ ਮਨੀ ਦੇ ਡੈਡੀ ਨੂੰ ਕਹਿ ਦਿੰਦੀ ਹੁੰਦੀ ਇੱਦਾਂ। ਅਤੇ ਇਸ ਕਰਕੇ ਦਾਦੇ ਦਾਦੀਆਂ ਦਾ, ਵੱਡੇ ਜਾਣਿਆਂ ਦਾ ਘਰ ਵਿੱਚ ਹੋਣਾ ਵੀ ਬਹੁਤ ਜ਼ਰੂਰੀ ਆ।
ਅਤੇ ਅਸੀਂ ਤਾਂ ਕਰਮਾਂ ਵਾਲੇ ਆ ਵੀ ਮੇਰਾ ਸੱਸ ਸਹੁਰਾ ਜਿਹੜਾ ਉਹ ਮੇਰੇ ਸਿਰ 'ਤੇ ਆ। ਜੇ ਮੇਰਾ ਘਰ ਵਾਲਾ, ਮੇਰੇ ਹਸਬੈਂਡ ਬਾਹਰ ਆ, ਇਹਨਾਂ ਦਾ ਪੁੱਤਰ ਬਾਹਰ ਆ, ਤਾਂ ਸਾਨੂੰ ਕੋਈ ਟੈਨਸ਼ਨ ਨਹੀਂ। ਅਸੀਂ ਉਹਨੂੰ ਕੀ ਕਹੀਦਾ, ਰਹਿੰਦੇ ਹਾਂ ਘਰ ਦੇ ਵਿੱਚ, ਜਿੱਦਾਂ ਮਰਜ਼ੀ ਰਹੀਏ, ਸਾਨੂੰ ਪਤਾ ਸਾਡੇ ਸਿਰ 'ਤੇ ਦੋਨੇ ਜਾਣੇ ਹੈਗੇ ਆ, ਸਾਨੂੰ ਕੋਈ ਕੁਛ ਕਹਿ ਨਹੀਂ ਸਕਦਾ। ਕੁਛ ਕਹਿਣ ਦਾ ਮਤਲਬ ਕਿ ਕੋਈ ਗਲਤ ਆਲਤੂ ਫਾਲਤੂ ਕੁਛ ਵੀ ਆ, ਪਿੰਡ 'ਚ ਵੀ ਕੋਈ ਕੰਮ ਆ ਜਾਂ ਕੁਛ ਵੀ ਆ, ਸਾਡੇ ਡੈਡੀ ਕਰ ਲੈਂਦੇ ਆ। ਸਾਨੂੰ ਨਹੀਂ ਇੱਦਾਂ ਲੋੜ ਪੈਂਦੀ, ਨਾ ਹੀ ਸਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਪੈਂਦੀ, ਸਾਡੇ ਡੈਡੀ ਸਾਰਾ ਕੁਛ ਦੇਖ ਲੈਂਦੇ ਆ। ਅਤੇ ਇਸ ਕਰਕੇ ਚਲੋ ਚੰਗਾ ਸੱਸ ਸਹੁਰਾ ਜਿੱਦਾਂ ਵੀ ਆ, ਜੋ ਵੀ ਆ, ਸਾਰਿਆਂ ਦੇ ਸਿਰ 'ਤੇ ਹੋਣਾ ਚਾਹੀਦਾ। ਅਤੇ ਬਾਕੀ ਅਸੀਂ ਕੇਅਰ ਵੀ ਬਹੁਤ ਕਰੀਦੀ ਆ। ਸਾਡੇ ਡੈਡੀ ਨੂੰ ਕੋਈ ਵੀ ਪ੍ਰੋਬਲਮ ਆ, ਹੈਲਥ ਪ੍ਰੋਬਲਮ, ਅਸੀਂ ਬਿਲਕੁਲ ਘੋਲ ਨਹੀਂ ਕਰੀਦੀ। ਅਸੀਂ ਡਾਕਟਰ ਕੋਲ ਚੈੱਕਅਪ ਜਿਹੜਾ ਉਹ ਬਾਪੂ ਸਾਡੇ ਦਾ ਕਰਾਉਂਦੇ ਰਹੀਦਾ, ਬੇਬੇ ਦਾ ਵੀ ਕਰਾਉਂਦੇ ਰਹੀਦਾ, ਪਰ ਬੇ ਬੇਬੇ ਸਾਡੇ ਨੂੰ ਡਾਕਟਰਾਂ ਤੋਂ ਕਰਿਆ ਫੋਬੀਆ ਵਾ। ਉਹਨੂੰ ਜਿੰਨਾ ਮਰਜ਼ੀ ਅਸੀਂ ਜ਼ੋਰ ਲਾਈ ਚੱਲੀਏ ਵੀ ਮੰਮੀ ਚੱਲ ਤੈਨੂੰ ਡਾਕਟਰ ਦੇ ਲੈ ਜਾਈਏ, ਜੇ ਵੋ, ਪਰ ਉਹ ਨਹੀਂ ਮੰਨਦੀ ਹੁੰਦੀ। ਉਹ ਕਹਿੰਦੀ ਹੁੰਦੀ ਨਹੀਂ ਮੈਂ ਠੀਕ ਆ, ਮੈਂ ਜਿੱਦਾਂ ਦੀ ਹੈਗੀ ਠੀਕ ਆ, ਪਰ ਮੈਂ ਡਾਕਟਰ ਕੋਲ ਨਹੀਂ ਜਾਣਾ। ਅਤੇ ਇੱਦਾਂ ਜੀ ਹੁਣ ਬਸ ਥੋੜ੍ਹੇ ਕੁ ਦਿਨ ਪਾਉਂਦੇ ਹਾਂ, ਫਿਰ ਅਸੀਂ ਮਨੀ ਦੀ ਦਾਦੀ ਨੂੰ ਸ਼ਹਿਰ ਲੈ ਕੇ ਜਾਣਾ ਅਤੇ ਦਾਦੀ ਨੂੰ ਸਿਆਲਾਂ ਦੇ ਕੱਪੜੇ ਕੁੱਪੜੇ ਲੈ ਕੇ ਦੇਣੇ, ਸਿਆਲਾਂ ਦੀ ਜੁੱਤੀ ਜੱਤੀ ਲੈ ਕੇ ਦੇਣੀ ਆ। ਆਪਦੀ ਤਾਂ ਅਸੀਂ ਸ਼ੋਪਿੰਗ ਕਰ ਆਏ, ਕਿਉਂਕਿ ਨਾਲ ਸਾਡੇ ਉਹ ਭੈਣਾਂ ਸੀਗੀਆਂ, ਜੇ ਕਿੱਦਾਂ ਇੱਧਰ ਉੱਧਰ ਤੁਰਨਾ ਫਿਰਨਾ ਸੀ। ਮਨੀ ਦੇ ਦਾਦੀ ਕੋਲ ਤਾਂ ਇੱਧਰ ਇੱਧਰ ਉੱਧਰ ਨਹੀਂ ਤੁਰ ਫਿਰ ਹੁੰਦਾ, ਤਾਂ ਕਰਕੇ ਕਿਸੇ ਦਿਨ ਮੈਂ ਤਾਂ ਮਨੀ ਸਪੈਸ਼ਲ ਮਨੀ ਦੀ ਦਾਦੀ ਨੂੰ ਹੀ ਲੈ ਕੇ ਜਾਵਾਂਗੇ ਅਤੇ ਮਨੀ ਦੀ ਦਾਦੀ ਨੂੰ ਸਿਆਲਾਂ ਦੇ ਕੱਪੜੇ ਕੁੱਪੜੇ ਜਿਹੜੇ ਉਹ ਲੈ ਕੇ ਦੇਵਾਂਗੇ ਅਤੇ ਨਾਲੇ ਜੁੱਤੀਆਂ ਇੱਕ ਦੋ ਜਿਹੜੀਆਂ ਸਿਆਲਾਂ ਦੀਆਂ ਬੰਦ ਜੁੱਤੀਆਂ ਉਹ ਮੰਮੀ ਨੂੰ ਲੈ ਕੇ ਦੇਵਾਂਗੇ। ਅਤੇ ਇੱਥੇ ਜੀ ਮੈਂ ਆਲੂ ਕੱਟਣੇ ਕਰ ਦਿੱਤੇ ਸੀ ਸ਼ੁਰੂ ਅਤੇ ਮਨੀ ਆ ਗਿਆ ਸੀਗਾ ਯੂਨੀਵਰਸਿਟੀ ਤੋਂ। ਮਨੀ ਅਤੇ ਮਨੀ ਦੀ ਦਾਦੀ ਅੰਦਰ ਬੈਠੇ ਸੀਗੇ, ਆਪਦੀਆਂ ਗੱਲਾਂ ਬਾਤਾਂ ਕਰਦੇ ਸੀਗੇ। ਪਾਣੀ ਪੂਣੀ ਮਨੀ ਦੀ ਦਾਦੀ ਨੇ ਦੇ ਦਿੱਤਾ ਸੀ ਮਨੀ ਨੂੰ। ਅਤੇ ਉਹ ਫਿਰ ਮਨੀ ਦੀ ਦਾਦੀ ਮਨੀ ਕੋਲੋਂ ਜਦੋਂ ਮਨੀ ਯੂਨੀਵਰਸਿਟੀ ਤੋਂ ਆ ਜਾਂਦਾ, ਫਿਰ ਮੰਮੀ ਜ਼ਰੂਰ ਉਹ ਤੋਂ ਪੁੱਛਦੀ ਹੁੰਦੀ, ਹਾਂ ਸਕੂਲੇ ਕਿੱਦਾਂ ਰਹਿੰਦਾ ਹੁੰਦਾ, ਸਕੂਲੇ ਤੂੰ ਕੁੜੀਆਂ ਨੂੰ ਬੁਲਾਉਂਦਾ ਹੁੰਦਾ, ਮੁੰਡਿਆਂ ਨੂੰ ਬੁਲਾਉਂਦਾ ਹੁੰਦਾ? ਤੁਹਾਨੂੰ ਪਤਾ ਹੀ ਹੈ ਪੁਰਾਣੇ ਬਜ਼ੁਰਗ ਜਿੱਦਾਂ ਦੇ ਸਵਾਲ ਜਵਾਬ ਕਰਦੇ ਹੁੰਦੇ ਆ। ਗਲਤ ਮੁੰਡਿਆਂ ਤੋਂ ਬਚ ਕੇ ਰਹਿਣਾ, ਗਲਤ ਮੁੰਡਿਆਂ ਦੇ ਵਿੱਚ ਨਹੀਂ ਬੈਠਣਾ, ਗਲਤ ਸੰਗਤ 'ਚ ਨਹੀਂ ਪੈਣਾ, ਵੀ ਇੱਦਾਂ ਫਿਰ ਮੰਮੀ ਇਹਨਾਂ ਗੱਲਾਂ ਜਿਹੜੀਆਂ ਮਨੀ ਨਾਲ ਉਹ ਕਰਦੀ ਰਹਿੰਦੀ ਹੁੰਦੀ ਆ। ਅਤੇ ਇੱਥੇ ਮੈਂ ਜੀ ਆਲੂ ਬਰੀਕ ਬਰੀਕ ਕੱਟ ਲਏ ਸੀਗੇ, ਉਹ ਸੋਇਆਬੀਨ ਦਾ ਚੂਰਾ ਮੈਂ ਬਣਾਉਣ ਲੱਗੀ ਸੀਗੀ, ਉਹਦੀ ਭੁਰਜੀ ਜਿਹੀ ਬਣਾ ਲਈਦੀ ਆ, ਬਹੁਤ ਸਵਾਦ ਬਣਦੀ ਆ। ਅਤੇ ਜੇ ਘਰ 'ਚ ਬਜ਼ੁਰਗ ਵੀ ਆ, ਚਾਹੇ ਮੇਰਾ ਸੱਸ ਸਹੁਰਾ ਹੀ ਆ, ਜਿੱਦਾਂ ਮਰਜ਼ੀ ਆ, ਜੋ ਵੀ ਆ, ਪਰ ਮੈਨੂੰ ਪਤਾ ਮੈਨੂੰ ਉਹਨਾਂ ਦਾ ਕਿੰਨਾ ਆਸਰਾ, ਜੋ ਵੀ ਆ, ਜਿੱਦਾਂ ਵੀ ਆ। ਚਾਹੇ ਕਈਆਂ ਨੂੰ ਤਾਂ ਇੱਦਾਂ ਲੱਗਦਾ ਰਹਿੰਦਾ ਹੋਣਾ ਵੀ ਸੱਸ ਸਹੁਰਾ, ਚਲੋ ਕਈਆਂ ਦੇ ਹੁੰਦੇ ਵੀ ਆ ਥੋੜ੍ਹੇ ਅੜਬ ਸੱਸ ਸਹੁਰਾ, ਗੁੱਸੇ ਵਾਲੇ ਕਹਿ ਲਓ, ਅੜਬ ਕਹਿ ਲਓ, ਪਰ ਸਾਡਾ ਬਾਪੂ ਜਿਹੜਾ ਉਹ ਇੱਦਾਂ ਦਾ ਬੰਦਾ ਜਿਹਨੂੰ ਕਹਿ ਦੋ ਨਾ ਕੋਕੋਨਟ, ਨਾਰੀਅਲ, ਉੱਪਰੋਂ ਐ ਨਾ ਸਖਤ ਅਤੇ ਵਿੱਚੋਂ ਨਰਮ, ਅਤੇ ਬਾਪੂ ਸਾਡਾ ਇੱਦਾਂ ਦਾ ਇਨਸਾਨ ਆ। ਦਿਲ ਦੁਲ ਸਾਡੇ ਡੈਡੀ ਦਾ ਹੈ ਨਹੀਂ ਇੰਨਾ। ਜੇ ਕੋਈ ਮਾੜੀ ਜਿਹੀ ਗੱਲਬਾਤ ਵੀ ਹੋ ਜਾਂਦੀ ਆ ਤਾਂ ਡੈਡੀ ਸਾਡੇ ਝੱਟ ਉਹਨੂੰ ਕੀ ਕਹੀਦਾ, ਰੋਣ ਲੱਗ ਪੈਂਦੇ, ਘਬਰਾ ਜਾਂਦੇ ਆ। ਇਹ ਦਿਲ ਹੈ ਨਹੀਂ ਸਾਡੇ ਡੈਡੀ ਦਾ ਇੰਨਾ। ਅਤੇ ਮਾਤਾ ਹਜੇ ਸਾਡੀ ਦਿਲ ਵਾਲੀ ਆ, ਬੇਬੇ ਸਾਡੀ, ਉਹ ਹਜੇ ਗੱਲਾਂ ਬਹੁਤ ਉਹਨੂੰ ਕੀ ਕਹੀਦਾ ਕੰਟਰੋਲ ਕਰ ਲੈਂਦੀ, ਰੋਣਾ ਰੂਣਾ ਜਾਂ ਸਹਾਰ ਲੈਂਦੀ ਆ, ਅਤੇ ਪਰ ਬਾਪੂ ਸਾਡਾ ਤਾਂ ਝੱਟ ਹੀ ਰੋ ਪੈਂਦਾ। ਅਤੇ ਇੱਥੇ ਮੈਂ ਮਨੀ ਨੂੰ ਛੇੜਨ ਡਈ ਸੀ, ਇਹਦੀ ਚੋਕਲੇਟ ਪਈ ਸੀ, ਉਹ ਅੱਧੀ ਕੁ ਮੈਂ ਖਾ ਲਈ ਅਤੇ ਕਹਿੰਦਾ ਮੇਰੀ ਚੋਕਲੇਟ ਕੌਣ ਲੈ ਖਾ ਗਿਆ। ਮੈਂ ਇਹਨੂੰ ਛੇੜਦੀ ਸੀ, ਮੈਂ ਕਿਹਾ ਤੇਰਾ ਬਾਬਾ ਖਾ ਗਿਆ। ਕਹਿੰਦਾ ਬਾਬਾ ਤਾਂ ਕਦੀ ਵੀ ਨਾ ਚੋਕਲੇਟ ਖਾਊਗਾ, ਤਾਂ ਕਰਕੇ ਮੈਂ ਹੱਸਣ ਡਈ ਸੀ ਪਹਿਲਾਂ। ਅਤੇ ਇੱਥੇ ਗੰਢੇ ਜੀ ਬਹੁਤ ਹੀ ਜ਼ਿਆਦਾ ਕੌੜੇ ਸੀਗੇ ਅਤੇ ਮੇਰਾ ਬੁਰਾ ਹਾਲ ਹੋ ਗਿਆ ਗੰਢਿਆਂ ਨਾਲ। ਦੇਖ ਲਓ ਮੇਰੀ ਸੱਸ ਮੈਨੂੰ ਕਿੰਨਾ ਪਿਆਰ ਕਰਦੀ ਹੈ, ਜਿਹੜੇ ਮੈਨੂੰ ਇੰਨੇ ਗੰਢੇ ਲੱਗਦੇ, ਅਤੇ ਕਰਦੀ ਵੀ ਆ, ਐਵੇਂ ਨਹੀਂ, ਇਹ ਨਹੀਂ ਵੀ ਨਹੀਂ ਕਰਦੀ, ਕਰਦੀ ਵੀ ਆ, ਬਥੇਰਾ ਕਰਦੀ ਆ ਸੱਸ ਮੇਰੀ। ਇੰਨਾ ਵਾ ਵੀ ਇੱਕ ਹੁੰਦਾ ਕਈ ਲੋਕ ਦਿਖਾਵਾ ਕਰਦੇ ਆ ਕੁਛ ਵੀ। ਹਾਂ, ਉਬਾਸੀ ਆਉਣ ਲੱਗ ਪਈ ਆ ਮੈਨੂੰ, ਵਾਇਸ ਓਵਰ ਕਰਦੇ ਆ। ਸਾਡੀ ਬੇਬੇ ਚਲੋ ਇੱਦਾਂ ਦਾ ਨਹੀਂ ਕੋਈ ਵੀ ਦਿਖਾਵਾ ਕਰਦੀ, ਪਰ ਸਾਨੂੰ ਪਤਾ ਉਹ ਸਾਡੇ ਕਿੰਨਾ ਕਰਦੀ ਆ, ਸਾਡਾ, ਮੇਰਾ ਵੀ, ਆਪਣੇ ਮੁੰਡੇ ਦਾ ਵੀ, ਸੁੱਖੇ ਦਾ, ਆਪਣੇ ਪੋਤੇ ਦਾ ਵੀ। ਉਹੀ ਦੋਨੇ ਘਰ 'ਚ ਵੱਡੇ ਆ, ਮੰਮੀ ਡੈਡੀ, ਤਾਂ ਅਸੀਂ ਤਿੰਨੇ ਇਹਨਾਂ ਦੇ ਸਮਝ ਲਓ ਬੱਚੇ ਆ, ਮੈਂ, ਮੇਰੇ ਹਸਬੈਂਡ ਅਤੇ ਅਗਾਂਹ ਸਾਡਾ ਮਨੀ। ਅਤੇ ਡੈਡੀ ਸਾਡੇ ਤਾਂ ਇੱਦਾਂ ਦੇ ਆ, ਜਦੋਂ ਸੁੱਖੇ ਦਾ ਬਾਹਰੋਂ ਫੋਨ ਵੀ ਆਵੇ ਨਾ, ਉਹ ਕਦੀ ਇਹ ਨਹੀਂ ਕਹਿੰਦੇ ਹੁੰਦੇ ਸੁੱਖੇ ਦਾ ਫੋਨ ਆਇਆ ਸੀ ਜਾਂ ਨਿਆਣਿਆਂ ਨੇ ਮੇਰੀ ਗੱਲ ਕਰਾਤੀ। ਉਹ ਕਹਿੰਦੇ ਹੁੰਦੇ ਨਿਆਣਿਆਂ ਦੇ ਡੈਡੀ ਦਾ ਫੋਨ ਆਇਆ ਸੀ, ਮੇਰੀ ਗੱਲ ਕਰਾਤੀ। ਮੈਂ ਕਹਿੰਦੀ ਹੁੰਦੀ ਹਾਏ ਬਾਪੂ, ਮੇਰਾ ਥੋੜ੍ਹੀ ਡੈਡੀ ਆ, ਮੇਰਾ ਤਾਂ ਘਰ ਵਾਲਾ ਵਾ। ਅਤੇ ਬਾਪੂ ਸਾਡਾ ਇੱਦਾਂ ਕਹਿ ਦਿੰਦਾ ਹੁੰਦਾ ਇੱਦਾਂ ਕਰਕੇ। ਚਲੋ ਜਿੱਦਾਂ ਵੀ ਆ, ਪਰਮਾਤਮਾ ਲੰਬੀ ਉਮਰ ਇਹਨਾਂ ਨੂੰ ਦੇਵੇ, ਸਾਡੇ ਸਿਰ 'ਤੇ ਜਿਹੜਾ ਇਹਨਾਂ ਦਾ ਹੱਥ ਆ ਉਹ ਰਵੇ, ਹੋਰ ਟਾਈਮ ਕਿੰਨਾ ਆਪਣੇ ਪੋਤੇ ਦਾ ਵਿਆਹ ਦੇਖਣ, ਚਾਹੇ ਉਸ ਟਾਈਮ ਖੂੰਡੀ ਫੜ ਕੇ ਤੁਰਨ, ਪਰ ਆਪਣੇ ਪੋਤੇ ਦਾ ਵਿਆਹ ਦੇਖਣ ਅਤੇ ਇੱਦਾਂ ਹੀ ਰਾਜੀ ਰਹਿਣ। ਅਤੇ ਕਰਮਾਂ ਵਾਲੇ ਹੁੰਦੇ ਆ ਉਹ ਨਿਆਣੇ ਵੀ ਜਿਨ੍ਹਾਂ ਦੇ ਸਿਰ ਉੱਤੇ ਬਜ਼ੁਰਗਾਂ ਦਾ ਹੱਥ ਹੁੰਦੇ ਆ, ਹੱਥ ਹੁੰਦਾ। ਅਤੇ ਇਹਨਾਂ ਦੇ ਹੁੰਦੇ ਆ ਸਾਨੂੰ ਕੋਈ ਟੈਨਸ਼ਨ ਨਹੀਂ ਜੀ। ਜਿਨ੍ਹਾਂ ਜਿਨ੍ਹਾਂ ਦੇ ਸੱਸ ਸਹੁਰੇ ਸਿਰ 'ਤੇ ਆ, ਅਤੇ ਮੈਂ ਤਾਂ ਕਹਿੰਦੀ ਉਹ ਸਾਰੇ ਕਰਮਾਂ ਵਾਲੇ ਆ। ਜਿਨ੍ਹਾਂ ਨਿਆਣਿਆਂ ਦੇ ਦਾਦੇ ਦਾਦੀਆਂ ਹੈਗੇ, ਸਾਰੇ ਕਰਮਾਂ ਵਾਲੇ ਆ। ਬਾਕੀ ਤੂੰ ਤੂੰ ਮੈਂ ਮੈਂ ਦੀ ਗੱਲ ਰਹੀ, ਉਹ ਤਾਂ ਜਿੱਥੇ ਚਾਰ ਭਾਂਡੇ ਆ ਜੀ ਖੜਕਦੇ ਹੀ ਆ ਹਰ ਘਰ ਦੇ ਵਿੱਚ, ਘਰ ਘਰ ਦੀ ਕਹਾਣੀ ਆ ਇਹੋ। ਪਰ ਇਹਦਾ ਮਤਲਬ ਇਹ ਨਹੀਂ ਵੀ ਘਰ ਦੇ ਜੀ ਆਹ ਨਾ ਹੋਵੇ, ਉਹ ਹੋਵੇ, ਇਹ ਗੱਲ ਨਹੀਂ ਹੁੰਦੀ।
ਹਰ ਇੱਕ ਜੀਅ ਦੀ ਆਪਣੀ ਜਗ੍ਹਾ ਹੁੰਦੀ, ਆਪਣੀ ਇੰਪੋਰਟੈਂਸ ਹੁੰਦੀ। ਸਾਨੂੰ ਪਤਾ ਸਾਡੇ ਬੇਬੇ ਬਾਪੂ ਦੀ ਸਾਡੀ ਜ਼ਿੰਦਗੀ 'ਚ ਕਿੰਨੀ ਇੰਪੋਰਟੈਂਸ ਹੁੰਦੀ। ਮੈਂ ਤਾਂ ਕਿਸੇ ਰਿਸ਼ਤੇਦਾਰੀ 'ਚ ਵੀ ਜਾਵਾਂ, ਚਾਹੇ ਪੇਕਿਆਂ ਦੇ ਵੀ ਜਾਵਾਂ, ਕਿਤੇ ਵੀ ਜਾਵਾਂ, ਮੈਂ ਕਹਿੰਦੀ ਹੁੰਦੀ ਸਾਡਾ ਬਾਪੂ ਉਹ ਚੀਜ਼ ਆ ਜਿਹਨੂੰ ਕਹਿ ਦਿਉ ਬੋਹੜ, ਸਾਡੇ ਘਰ ਦਾ ਉਹ ਬੋਹੜ ਆ। ਸਾਡਾ ਡੈਡੀ, ਮੇਰੇ ਸਹੁਰਾ ਸਾਹਿਬ, ਇਹ ਸਾਡੇ ਘਰ ਦਾ ਬੋਹੜ ਆ। ਉਹ ਸਾਡੇ ਸਿਰ 'ਤੇ ਆ ਨਾ, ਤਾਂ ਸਾਨੂੰ ਜਿਹੜੇ ਕਈ ਲੋਕ ਹੁੰਦੇ ਨਾ ਉੱਦਾਂ ਦੀਆਂ ਗੱਲਾਂ ਕਰਨ ਵਾਲੇ, ਸਾਨੂੰ ਉਹਨਾਂ ਦੀ ਪਰਵਾਹ ਨਹੀਂ। ਸਾਨੂੰ ਪਤਾ ਸਾਡਾ ਬਾਪੂ ਸਾਡੇ ਸਿਰ 'ਤੇ ਆ ਅਤੇ ਸਾਨੂੰ ਕੋਈ ਹੂੰ ਵੀ ਨਹੀਂ ਕਹਿ ਸਕਦਾ। ਅਤੇ ਇਸ ਕਰਕੇ ਸਾਡੇ ਘਰ ਦਾ ਉਹ ਬੋਹੜ ਆ। ਅਤੇ ਮੇਰੇ ਪੁੱਤ ਦਾ ਤਾਂ ਇੱਕ ਹਿਸਾਬ ਦਾ ਬਾਪੂ ਉਹ ਜਿਹਨੂੰ ਕਹਿ ਦਿੰਦੇ ਨਾ ਬਾਬਾ ਯਾਰ ਹੁੰਦਾ ਪੋਤੇ ਦਾ, ਇੱਦਾਂ ਮੇਰੇ ਪੁੱਤ ਦਾ ਤਾਂ ਜਿਹਨੂੰ ਕਹਿ ਦਿਉ ਪਹਿਲਾ ਯਾਰ ਦੋਸਤ ਜਿਹੜਾ ਉਹ ਬਾਬਾ ਹੀ ਆ ਉਹਦਾ। ਅਤੇ ਬਸ ਜੀ ਇੱਦਾਂ ਹੀ ਉਹਨੂੰ ਕੀ ਕਹੀਦਾ, ਪਿਆਰ ਬਣਿਆ ਰਹੇ ਦਾਦੇ ਪੋਤੇ ਦਾ, ਦਾਦੀ ਦਾ ਅਤੇ ਪੋਤੇ ਦਾ ਵੀ। ਖੁਸ਼ੀ ਹੁੰਦੀ ਇਹਨਾਂ ਨੂੰ ਦੇਖ ਕੇ ਆਪਸ ਦੇ ਵਿੱਚ ਵੀ ਵੀ ਹਾਂ ਬਾਪੂ ਇੰਨਾ ਕਰਦਾ ਮਨੀ ਦਾ ਜਾਂ ਬੇਬੇ ਇੰਨਾ ਕਰਦਾ ਕਰਦੀ ਆ ਮਨੀ ਦਾ। ਅਤੇ ਚਲੋ ਇੱਦਾਂ ਹੀ ਆ। ਅਸੀਂ ਵੀ ਇਹ ਨਹੀਂ ਵੀ ਉਹਨਾਂ ਨੂੰ ਰਿਸਪੈਕਟ ਕਰਨੀ ਨਹੀਂ ਮਨੀ ਨੂੰ ਸਿਖਾਈ। ਮੈਂ ਉਹਨੂੰ ਹਮੇਸ਼ਾ ਕਹਿੰਦੀ ਹੁੰਦੀ, ਮਨੀ ਤੇਰਾ ਦਾਦਾ ਤੇਰੀ ਦਾਦੀ ਘਰ 'ਚ ਬਜ਼ੁਰਗ ਉਹੀ ਆ, ਤੂੰ ਹਮੇਸ਼ਾ ਇਹਨਾਂ ਦੀ ਰਿਸਪੈਕਟ ਕਰਨੀ, ਕਦੀ ਇਹਨਾਂ ਨੂੰ ਗਲਤ ਨਹੀਂ ਬੋਲਣਾ, ਕਦੀ ਇਹਨਾਂ ਨੂੰ ਇਹ ਮਹਿਸੂਸ ਨਹੀਂ ਹੋਣ ਦੇਣਾ ਵੀ ਉਹਨੂੰ ਕੀ ਕਹੀਦਾ ਵੀ ਇਹ ਹੁਣ ਖਰਿਆ ਬਜ਼ੁਰਗ ਹੋ ਗਏ, ਅਸੀਂ ਇਹਨਾਂ ਦੀ ਕਦਰ ਨਹੀਂ ਕਰਦੇ। ਨਾ, ਇਹਨਾਂ ਨੂੰ ਮੈਂ ਕਹਿ ਕਹਿੰਦੀ ਹੁੰਦੀ ਹਰ ਗੱਲ 'ਚ ਪਹਿਲ ਦੇਣੀ ਆਪਣੇ ਦਾਦੇ ਦਾਦੀ ਨੂੰ। ਅਤੇ ਮਨੀ ਸਾਡਾ ਰਿਸਪੈਕਟ ਕਰਦਾ ਵੀ ਬਹੁਤ ਹੈ ਆਪਣੇ ਦਾਦੇ ਦਾਦੀ ਦੀ, ਅਤੇ ਮਨੀ ਦੇ ਡੈਡੀ ਵੀ, ਮੈਂ ਵੀ, ਜਿੱਦਾਂ ਵੀ ਆ ਸਾਡੇ ਘਰ ਦੇ ਵੱਡੇ ਆ ਉਹ। ਅਤੇ ਇਹ ਗੱਲਾਂ ਬਾਤਾਂ 'ਚ ਜੀ ਮੈਂ ਜਿਹੜੀ ਸੋਇਆਬੀਨ ਦੀ ਸਬਜ਼ੀ ਸੀ, ਚੂਰਾ ਸੀ, ਉਹ ਕਰ ਲਿਆ ਜੀ ਤਿਆਰ। ਅਤੇ ਤੁਸੀਂ ਵੀ ਦੱਸਿਓ ਤੁਹਾਡੇ ਘਰ ਦੇ ਵਿੱਚ ਕਿਹਦਾ ਵੱਡਿਆਂ ਨਾਲ ਕਿੱਦਾਂ ਦਾ ਰਿਸ਼ਤਾ ਵਾ, ਕਿਹਦੇ ਦਾਦਾ ਦਾਦੀ ਹੈਗੇ ਆ, ਕਿਹਦਾ ਕਿੰਨਾ ਕੁ ਪਿਆਰ ਹੈ ਆਪਣੇ ਦਾਦੇ ਦਾਦੀ ਨਾਲ, ਅਤੇ ਜ਼ਰੂਰ ਦੱਸਿਓ। ਅਤੇ ਇਹ ਜੀ ਆਪਾਂ ਸੋਇਆਬੀਨ ਦਾ ਚੂਰਾ ਬਣਾ ਕੇ ਕਰ ਲਿਆ ਰੈਡੀ। ਬਹੁਤ ਸਵਾਦ ਸਬਜ਼ੀ ਬਣਦੀ ਹੈ ਜੀ। ਜਿੱਦਣ ਸਾਡੇ ਘਰੇ ਕੁਛ ਨਾ ਬਣਾਉਣ ਨੂੰ ਹੋਵੇ, ਪੰਦਰਾਂ ਕੁ ਦਿਨੀ ਮੈਂ ਸੋਇਆਬੀਨ ਦਾ ਚੂਰਾ ਤਕਰੀਬਨ ਬਣਾ ਹੀ ਲੈਂਦੀ ਹੁੰਦੀ ਹਾਂ। ਅਤੇ ਦਹੀਂ ਵਗੈਰਾ ਨਾਲ ਹੋਵੇ ਉਹਦੇ ਨਾਲ ਵਧੀਆ ਲੱਗਦਾ ਸੋਇਆਬੀਨ ਦਾ ਚੂਰਾ। ਅਤੇ ਇਹਨੂੰ ਆਪਾਂ ਬਾਅਦ ਵਿੱਚ ਥੋੜ੍ਹਾ ਕੁ ਟਾਈਮ ਜਿਹੜਾ ਉਹ ਢੱਕ ਦਾਂਗੇ ਅਤੇ ਤਕਰੀਬਨ ਰੈਡੀ ਹੋ ਹੀ ਗਿਆ।
ਬਰਾਊਨੀ, ਵਾਈਟੀ, ਹੈਲੋ ਹੈਲੋ। ਇਹਨਾਂ ਨੂੰ ਵੀ ਨਜ਼ਾਰੇ, ਬੈਠੀਆਂ ਰਹਿੰਦੀਆਂ ਏਸੀ 'ਚ।
ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ vlog the and. ਜਿਨ੍ਹਾਂ ਜਿਨ੍ਹਾਂ ਨੂੰ ਸਾਡਾ ਚੈਨਲ ਵਧੀਆ ਲੱਗਦਾ, ਸਾਡੇ vlog ਵਧੀਆ ਲੱਗਦੇ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ। ਮੈਂ ਉਹਨਾਂ ਦੀ ਦਾਦੀ ਪੋਤੇ ਦੀ ਵੀਡੀਓ ਬਣਾ ਲੈਣੀ ਸੀ ਵਿੱਚ ਐਡ ਕਰਨ ਲਈ, ਪਰ ਉਹਨਾਂ ਦੋਨਾਂ ਜਾਣਿਆਂ ਦਾ ਡਰੈਸ ਜਿਹੜੀ ਉਹ ਵੀਡੀਓ 'ਚ ਲਿਆਉਣ ਵਾਲੀ ਨਹੀਂ ਗੀ, ਦੋਨਾਂ ਦੀ ਹੀ ਲਿਆਉਣ ਵਾਲੀ ਨਹੀਂ। ਥੋੜ੍ਹੀ ਜਿਹੀ ਬਣਾ ਲੈਣੀ। ਦੋਨਾਂ ਦੀ ਡਰੈਸ ਬਹੁਤ ਜ਼ਿਆਦਾ ਮਾਡਰਨ ਆ, ਤਾਂ ਕਰਕੇ ਮੈਂ ਵੀਡੀਓ 'ਚ ਨਹੀਂ ਲਿਆਂਦੇ। ਪਗੀ ਵੀ।